ਇਹ ਪੀਂਦੀਆਂ ਇਹਨਾਂ ਦਾ ਧੱਕਾ ਕਿਉਂ ਕਰਦਾ ਤੂੰ? ਹੈਂ? ਨਹੀਂ ਪੀਂਦੀਆਂ। ਉਨੀ ਵੱਧ ਪਿਸ਼ਾਬ ਕਰਨਗੀਆਂ, ਕੰਜਰ ਦਾ ਸਾਰੀ ਸੁੱਕ ਭਿਉਂਦੇਗਾ। ਹਾਂ?
ਖੱਚਾ।
ਕਈਆਂ ਮਰ ਗਈਆਂ। ਆ ਜਾ ਓ ਜੋਧਿਆ, ਓ ਜੋਧਿਆ। ਰਵਿੰਦਰਾ।
ਹਾਂ ਚਾਚਾ।
ਭੈਣ ਨਾ ਠੰਡੀ ਵਾਲੀ ਐ, ਇਹ ਤਾਂ ਧੁੱਪੀ ਚੱਲੀ ਆਉਂਦੀ ਐ। ਕਿਵੇਂ ਜੀ ਸੀ ਉਹ ਗੱਲ?
ਗੱਲ ਜੀ, ਖੜ ਜਾ ਇੱਕ ਮਿੰਟ। ਇਹ ਦੇਖੀ, ਡਿੱਗ ਗਏ ਸੀ।
ਇੰਨੇ ਕੁ ਪਾਲੇ ਨਾਲ ਹੀ ਦੇਖ ਲੈ ਵੀ ਇੱਕ ਵੀ ਬੰਦਾ ਨਹੀਂ ਬਾਹਰ ਦੀਂਹਦਾ, ਹਨਾ? ਕਿ ਨਹੀਂ ਗੁਰਵਿੰਦਰਾ?
ਇੱਕ ਵੀ ਨਹੀਂ ਦੀਂਹਦਾ।
ਤੇ ਧੰਨ ਹੈ ਮਾਤਾ ਗੁਜਰੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ, ਜਿਨ੍ਹਾਂ ਦਾ ਪਰਿਵਾਰ ਠੰਡੇ ਬੁਰਜ 'ਚ ਰਿਹਾ, ਕਿਵੇਂ ਰਾਤਾਂ ਕੱਟੀਆਂ ਹੋਣਗੀਆਂ। ਆਪਾਂ ਤਾਂ ਤਿੰਨ ਦਿਨਾਂ ਤੋਂ ਨਹਾਉਂਦੇ ਆ ਵੀ ਚੱਲ ਯਾਰ ਠੰਡ ਜ਼ਿਆਦੇ ਹੈ, ਤਾਂ ਹੁਣ ਅੰਦਰੋਂ ਨਿਕਲੀ ਜਾਂਦੀ ਆ, ਸੀਤ ਚੜ੍ਹਦਾ। ਪਰ ਉਹਨਾਂ ਦੇ ਦੇਖੋ ਵੀ ਕਿਵੇਂ ਰਾਤਾਂ ਕੱਟੀਆਂ ਹੋਣਗੀਆਂ, ਕੀ ਕੁਛ ਬਣਿਆ ਹੋਊ, ਬਹੁਤ ਬੁਰਾ ਹਾਲ ਹੋਇਆ ਹੋਊ ਭਰਾਵਾ ਠੰਡ 'ਚ ਵਿਚਾਰਿਆਂ ਦਾ।
ਸੁੰਨੀ ਕਰਤੀ।
ਉਹ ਤਾਂ ਬਸ ਜਾਣੀ ਜਾਣ ਸੀਗੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਤੇ ਉਹਨਾਂ ਦਾ ਪਰਿਵਾਰ ਜਾਣੀ ਜਾਣ ਸੀ। ਉਹੋ ਜਿਹਾ ਤਾਂ ਬਈ ਕੌਣ ਬਣ ਸਕਦਾ, ਇਹਨੇ ਸਾਰਾ ਪਰਿਵਾਰ ਵਾਰਤਾ। ਇੱਥੇ ਕਹਿੰਦੇ ਆ, ਮੁੰਡਿਆ ਲੜਾਈ 'ਚ ਬਾਹਰ ਨਾ ਜਾਈਂ, ਧਰਨੇ ਤੇ ਨਾ ਜਾਈਂ ਮੁੰਡਿਆ, ਮਾਰਿਆ ਜਾਏਗਾ, ਫਲਾਨਾ ਕੰਮ ਨਾ ਕਰੀਂ ਮੁੰਡਿਆ। ਤੇ ਬਈ ਧੰਨ ਆ ਉਹਨਾਂ ਦਾ, ਦੇਖ ਲੈ ਠੱਕਾ ਵੱਜਦਾ ਹੁਣ ਨਾ, ਤੜਕੇ ਦੇ 2 ਵੱਜ ਗਏ ਹੁਣ, 2 ਵੱਜ ਗਏ ਤੇ ਚਾਹ ਪੀ ਕੇ ਹੁਣ ਚੌਥੀ ਵਾਰ ਦੇ ਹੁਣ ਨਿਕਲਿਆ
ਚੱਲੀਏ 24 ਨੂੰ ਫਿਰ ਕੱਲ੍ਹ ਨੂੰ।
ਹਲੇ ਵੀ ਦੰਦ ਵੱਜੀ ਜਾਂਦੇ। ਹਾਂ, ਕੱਲ੍ਹ ਨੂੰ ਆਪਾਂ ਦੇਖਦੇ ਆਂਗੇ, ਬਣਾਉਣੇ ਆ ਕੋਈ ਰਾਏ ਬਾੜੀ।
ਸੜਕ ਸੁੰਨੀ ਕਰਤੀ ਅੱਜ ਤੇ।
ਸੜਕ ਤਾਂ ਸੁੰਨੀ ਅੱਜ, ਸੜਕ।
ਗੱਡੀਆਂ ਵਾਲੀ ਨੇ ਬਸ, ਮੋਟਰਸਾਈਕਲ ਦਾ ਇੱਕ ਵੀ ਨਹੀਂ ਝਾਕ ਕਰਦਾ।
ਸੜਕ ਤਾਂ ਸੁੰਨੀ ਵਾਲੇ ਇੱਕ ਅੱਧਾ ਹੀ ਟੱਪਦਾ ਹੈ ਨਾ।
ਲਪੇਟਿਆ ਪਿਆ ਵੀ 10-12 ਕੋਟ ਪਾਈ ਜਾਂਦਾ।
ਤੇ ਕਿਣਮਣ ਕਣੀ ਹੋਈ ਜਾਂਦੀ ਹੈ ਤੇ ਅੱਜ ਸੀਗੀ ਪਾਣੀ ਦੀ ਵਾਰੀ ਤੇ ਉਹ ਵੀ ਨਹੀਂ ਲਾ ਸਕੇ, ਕਿਉਂਕਿ ਫਿਰ ਉੱਤੋਂ ਮੀਂਹ ਲੈ ਪਿਆ, ਉਧਰੋਂ ਤੜਕੇ ਵਾਰੀ ਸੀ 7:30 ਵਜੇ, ਉਹ ਵੀ ਗੁਰਵਿੰਦਰਾ ਛੱਡਣੀ ਪੈ ਗਈ ਅੱਜ।
ਹੋਰ।
ਹੈ ਕੰਮੀ ਨਾ ਓਏ।
ਕਹਿੰਦਾ ਕੰਮੀ ਹਾਂ, ਲਾ ਕੇ ਦੇਖ।
ਹੈਂ?
ਹਾਂ, ਲਾ ਕੇ ਦੇਖ।
ਨਾ ਭਰਾਵਾ।
ਫੇਰ?
ਧੱਕਾ ਵੱਜਦਾ ਤੇ।
ਆਹਾ, ਲੈ ਵੀ।
ਥਾਂ ਬਹੁਤ ਹੈ ਖੁੱਲਾ ਕਹਿੰਦਾ।
ਹਾਂ, ਥਾਂ ਆਪਣੇ ਕੋਲੇ ਵਾਧੂ ਸੁੱਖ ਨਾਲ। ਇਹ ਆਪਣੀ ਆ ਗਈ ਬਗੀਚੀ, ਇਹ ਆ ਗਿਆ ਮੇਨ ਗੇਟ। ਮੇਨ ਗੇਟ ਤੋਂ ਹੁਣ ਆਪਾਂ ਅੰਦਰ ਹੋਣ ਲੱਗੇ ਆ। ਤਰਵਿੰਦਰ ਸਿੰਘ, ਇਹ ਆਪਣੀ ਸਬਜ਼ੀ ਭਾਜੀ ਆ ਗਈ। ਇਹ ਫਲਦਾਰ ਬੂਟਾ, ਉਹ ਤੋਰੀਆਂ ਦਾ ਜਾਲ ਆਪਣਾ, ਸੁੱਕ ਗਈਆਂ ਬੱਲਾਂ ਉਹ।
ਆਏਂ ਜੇ।
ਆਲੂਆਂ ਤੇ ਪਾਤਾ ਕਾਗਜ਼ ਤੇ ਛੋਲੇ ਨੇ ਇਹ। ਮਿੱਤਰਾ, ਛੋਲੇ ਦੇਖ ਲੈ, ਦੋ ਪਾਣੀ ਲਾਤੇ ਤੇ ਪੱਕ ਰਹੇ ਨੇ, ਛੋਟੇ ਛੋਟੇ ਹੀ ਆ ਹਲੇ।
ਉਹ ਕਾਗਜ਼ਾਂ ਥੱਲੇ ਕੀ ਹੈ?
ਉਧਰ ਆਲੂ ਆ, ਉਹ ਕਾਗਜ਼ ਥੱਲੇ। ਇਹ ਲਸਣ ਆ ਗਈ, ਉਹ ਗੋਭੀ ਆ ਗਈ ਬੰਦ, ਆਹ ਹਾਲੋਂ ਆ ਗਈ, ਆਹ ਗੋਭੀ, ਇਹ ਫੁੱਲ ਗੋਭੀ ਸੀ ਆਪਣੇ ਕੋਲੇ, ਇਹ ਫੁੱਲ ਗੋਭੀ ਆਪਾਂ ਖਾ ਗਏ ਸਾਰੀ। ਇਹ ਬੂਟਾ ਨਵਾਂ ਲਾਇਆ ਹੁਣ ਸਾਲ ਕੁ ਦਾ, ਇਹਨੇ ਹੁਣ ਲਾਇਆ ਨਹੀਂ ਹਲੇ ਕੁਛ, ਵੈਸੇ ਇੱਕ ਉਹ ਲਾਇਆ ਗਾ,
ਲੱਗਾ ਲੱਗਾ ਤਾਂ ਇਹਦੇ ਤੇ ਬੂਟਾ ਕਰ ਰਿਹਾ।
ਇੱਕ ਨਿੰਬੂ ਜਿਹਾ ਲਾਇਆ ਇਹਨੇ ਹਲੇ। ਆ ਜਾ।
ਐਲੋਵੀਰਾ।
ਚਲੋ ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ। ਅੱਜ ਦਾ ਸਾਡਾ ਇੰਨਾ ਕੁ ਸੀ, ਕਿਉਂਕਿ ਠੰਡ ਕਾਰਨ ਸਾਥੋਂ ਨਿਕਲਿਆ ਨਹੀਂ ਗਿਆ, ਮੀਂਹ ਪਈ ਜਾਂਦਾ ਹੈ। ਇਸ ਕਰਕੇ ਸਾਥੋਂ ਬਾਹਰ ਨਹੀਂ ਨਿਕਲਿਆ ਗਿਆ, ਨਹੀਂ ਤੁਹਾਨੂੰ ਹੋਰ ਖੇਤ ਦੇ
ਖੇਤ ਦੇ ਦਰਸ਼ਨ ਕਰਾਉਂਦੇ।
ਦਰਸ਼ਨ ਕਰਾਉਂਦੇ ਤੁਹਾਨੂੰ। ਅੱਜ ਤਾਂ ਦੇਖ ਲਓ, ਤਿੱਕਰ ਕੋਈ ਨਹੀਂ ਦੀਂਹਦਾ। ਜਮਾਂ ਸੜਕਾਂ ਸੁੰਨੀਆਂ, ਖੇਤ ਸੁੰਨੇ, ਕਿਣਮਣ ਕਣੀ ਹੋਈ ਜਾਂਦੀ ਹੈ। ਅੱਜ ਤਾਂ ਬਸ ਇੱਕੋ ਹੀ ਕੰਮ ਆਪਣੇ ਕੋਲੇ ਹਨਾ ਬਸ।
ਕਿਹੜਾ?
ਬਸ ਐ ਨੱਕ ਪੂੰਝ ਲਿਆ।
ਹੀਟਰ ਚੱਲੂ ਬਸ।
ਹਾਂ, ਨੱਕ ਪੂੰਝ ਲਿਆ ਤੇ ਬਹਿ ਗਏ ਬਸ। ਆ ਜਾ ਟੋਮੀ, ਆ ਜਾ, ਮੇਨ ਗੇਟ ਲਾ ਦੇ, ਆ ਜਾ। ਆਹਾ ਹਾ ਹਾ। ਕੁੱਤਾ ਬਹੁਤ ਸਿਆਣਾ ਇਹ ਤੇ, ਬਾਹਲੀ ਤਕੜੀ ਚੀਜ਼ ਹੈ ਇਹ, ਵੱਢਦਾ ਨਹੀਂਗਾ।
ਹਾਂ, ਵੱਢਣ ਨੂੰ ਤਾਂ ਬਹੁਤ।
ਵੱਢਦਾ ਨਹੀਂ ਇਹ, ਬਸ ਐਂ ਕਰਦਾ ਫਿਰਦਾ ਰਹਿੰਦਾ ਇੰਨੇ ਚਿਰ ਅਗਲੇ ਨਾਲ ਕੋਈ ਆ ਗਿਆ।
ਲੋਟ ਲੱਗਦਾ।